ਇਹ ਗੁਰਦੁਆਰਾ ਸਾਹਿਬ ਸ੍ਰੀ ਰੋੜੀ ਸਾਹਿਬ ਏਮਨਾਬਾਦ, ਜਿੱਥੇ ਹੁਣ ਸੰਗਤਾਂ ਪਹੁੰਚੀਆਂ ਹੋਈਆਂ ਹਨ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਹੈ। ਇਹ ਗੁਰਦੁਆਰਾ ਸਾਹਿਬ ਜਿਸ ਜਗ੍ਹਾ ਤੇ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਮਲਕ ਭਾਗੋ ਦੇ ਪੂੜਿਆਂ ਦੇ ਵਿੱਚੋਂ ਲਹੂ ਚਵਾਇਆ ਤੇ ਭਾਈ ਲਾਲੋ ਦੇ ਕੋਹਦੇ ਦੀ ਰੋਟੀ ਦੇ ਵਿੱਚੋਂ ਦੁੱਧ ਕੱਢ ਕੇ ਤੇ ਦੁਨੀਆ ਨੂੰ ਇਹ ਸੰਦੇਸ਼ ਦਿੱਤਾ ਕਿ ਜਿਹੜੀ ਹੱਕ ਸੱਚ ਦੀ ਕਮਾਈ ਹੈ, ਉਹ ਰੁੱਖੀ ਸੁੱਖੀ ਵੀ ਦੁੱਧ ਦੀ ਨਿਆਈ ਹੈ, ਤੇ ਜਿਹੜੀ ਕਿਸੇ ਦੀ ਹੱਕ ਖਾ ਕੇ, ਮਾਰ ਕੇ, ਕਿਸੇ ਤੋਂ ਖੋਹ ਕੇ ਖਾਣੀ, ਕਿਸੇ ਨਾਲ ਧੱਕਾ ਕਰਕੇ ਖਾਣੀ, ਉਹ ਇਸ ਕੂੜ ਦੀ ਨਿਆਈ ਹੈ, ਉਹ ਲੋਕਾਂ ਦੀ ਰੱਤ ਦੀ ਨਿਆਈ ਹੈ। ਸੋ ਇਸ ਜਗ੍ਹਾ ਤੇ ਸਤਿਗੁਰੂ ਜੀ ਨੇ ਆਪਣੇ ਚਰਨ ਛੋਹ ਪ੍ਰਾਪਤ ਧਰਤੀ ਤੇ ਸਤਿਗੁਰੂ ਜੀ ਨੇ ਇਹ ਕੌਤਕ ਵਰਤਾਇਆ। ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਸੰਗਤਾਂ ਲਾਈਨਾਂ ਦੇ ਵਿੱਚ ਲੱਗ ਕਰਕੇ ਤੇ ਆਪਣੀ ਵਾਰੀ ਦੀ ਉਡੀਕ ਕਰਦੀਆਂ, ਇੱਕ ਦੀ ਰਬਕਾ ਹੋ ਚੱਲੀ ਹੈ।
ਵਾਹਿਗੁਰੂ ਜੀ।
ਇਹ ਜਿਸ ਜਗ੍ਹਾ ਤੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਜਗ੍ਹਾ ਏਮਨਾਬਾਦ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਜਿਸ ਜਗ੍ਹਾ ਤੇ ਭਾਈ ਲਾਲੋ ਦੇ ਕੋਹਦੇ ਦੇ ਵਿੱਚੋਂ ਲਹੂ ਦੀਆਂ ਧਾਰਾਂ ਵਗਾ ਕੇ ਤੇ ਮਲਕ ਭਾਗੋ ਦੇ ਪੂੜਿਆਂ ਦੇ ਵਿੱਚੋਂ
ਚਲੋ ਜੀ, ਚਲੋ ਵਾਹਿਗੁਰੂ ਜੀ, ਚੱਲਦੇ ਜਾਓ ਜੀ।
ਲਹੂ ਦੀਆਂ ਧਾਰਾਂ ਚਵਾਈਆਂ, ਕਿਉਂਕਿ ਉਹਦੀ ਹੱਕ ਸੱਚ ਦੀ ਕਮਾਈ ਨਹੀਂ ਸੀ, ਤੇ ਭਾਈ ਲਾਲੋ ਦੇ ਪੂੜਿਆਂ ਦੇ ਵਿੱਚ ਅਹ, ਕੋਹਦੇ ਦੀ ਰੋਟੀ ਦੇ ਵਿੱਚੋਂ ਦੁੱਧ ਦੀਆਂ ਧਾਰਾਂ ਕੱਢ ਕੇ ਤੇ ਉਪਦੇਸ਼ ਬਖਸ਼ਿਸ਼ ਕੀਤਾ ਕਿ ਹੱਕ ਸੱਚ ਦੀ ਕਮਾਈ ਕਰਨੀ ਹੈ। ਇਹ ਉਹ ਪਾਵਨ ਪਵਿੱਤਰ ਸਥਾਨ ਹੈ। ਸੋ ਜਿੱਥੇ ਸੰਗਤਾਂ ਦਰਸ਼ਨ ਕਰਕੇ ਆਪਣੇ ਆਪ ਨੂੰ ਵਡਭਾਗੀਆਂ ਸਮਝ ਰਹੀਆਂ ਹਨ। ਇਸ ਲਾਈਨ ਦੇ ਵਿੱਚ ਵੀ ਸੰਗਤਾਂ ਅੱਗੇ ਦਰਸ਼ਨ ਕਰਨ ਵਾਸਤੇ ਪੜਾਅ ਦਰ ਪੜਾਅ ਗੁਰੂ ਸਾਹਿਬ ਦੇ ਚਰਨ ਪਰਸਦੀਆਂ ਪਹੁੰਚ ਰਹੀਆਂ ਹਨ।
ਗੁਰਦੁਆਰਾ ਰੋੜੀ ਸਾਹਿਬ ਏਮਨਾਬਾਦ ਹੈ, ਜਿੱਥੇ ਬਾਬਾ ਜੀ ਨੇ ਬਹਿ ਕੇ ਰੋੜਾਂ ਤੇ ਇਬਾਦਤ ਕੀਤੀ ਹੈ। ਪਹਿਲੀ ਅਰਦਾਸੀ ਸ਼ੁਰੂ ਇੱਥੋਂ ਕੀਤੀ ਹੈ। ਅੱਕ ਦਾ ਭੋਜਨ ਖਾ ਕੇ ਗੁਜ਼ਾਰਾ ਕੀਤਾ। ਭਾਈ ਲਾਲੋ ਦੀ ਰੋਟੀ ਚੋਂ ਦੁੱਧ ਕੱਢਿਆ, ਮਲਕ ਭਾਗੋ ਦੇ ਪੂੜੇ ਲਹੂ ਕੱਢਿਆ। ਇਹ ਗੁਰਦੁਆਰਾ ਰੋੜੀ ਸਾਹਿਬ ਏਮਨਾਬਾਦ।
ਇਹ ਸੁਖਾਸਨ ਸਥਾਨ ਹੈ ਸਤਿਗੁਰਾਂ ਦਾ, ਜਿਸ ਜਗ੍ਹਾ ਤੇ ਰਾਤ ਨੂੰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸੁਖਾਸਨ ਹੁੰਦੇ ਹਨ। ਇਹ ਪਾਵਨ ਪਵਿੱਤਰ ਸਰੋਵਰ ਹੈ। ਮਨ ਇੱਛਾ ਦਾਨ ਕਰਨੰ ਸਰਬ ਤਰ ਇਸ ਅੱਛਾ ਆਸਾ ਪੂਰਨ ਹੈ। ਇਹ ਇੱਟਾਂ ਦੇ ਵਿੱਚ ਹੀ ਗੁਰਬਾਣੀ ਦੀ ਪੰਕਤੀ ਜਿਹੜੀ ਉਕਰੀ ਹੋਈ ਹੈ। ਸਭ ਤੋਂ ਵੱਡਾ ਸਤਿਗੁਰੂ ਨਾਨਕ। ਇਹ ਸਰੋਵਰ ਹੈ ਏਮਨਾਬਾਦ ਦਾ। ਇਹ ਪਾਵਨ ਪਵਿੱਤਰ ਸਥਾਨ ਸਤਿਗੁਰਾਂ ਦਾ ਚਰਨ ਛੋਹ ਪ੍ਰਾਪਤ, ਜਿਸ ਜਗ੍ਹਾ ਤੇ ਸਤਿਗੁਰੂ ਜੀ ਨੇ ਪਹਿਲੀ ਉਦਾਸੀ ਦੇ ਸਮੇਂ ਪਹੁੰਚ ਕਰਕੇ ਤੇ ਸੰਗਤਾਂ ਨੂੰ ਉਪਦੇਸ਼ ਬਖਸ਼ਿਸ਼ ਕੀਤਾ, ਰੋੜਾਂ ਦੀ ਸੇਜ ਵਿਛਾਈ, ਅੱਕ ਦਾ ਭੋਜਨ ਕਰਕੇ ਤੇ ਸਤਿਗੁਰੂ ਜੀ ਨੇ ਸੰਗਤ ਨੂੰ ਤਾਰਿਆ। ਸਤਿਗੁਰਾਂ ਦੀ ਪਾਵਨ ਹਜ਼ੂਰੀ ਅੰਦਰ ਇੱਥੇ ਪਾਵਨ ਗੁਰਬਾਣੀ ਦੀ ਕੀਰਤਨ ਦੀ ਆਰੰਭਤਾ ਰਾਗੀ ਸਿੰਘ ਪਾਵਨ ਗੁਰਬਾਣੀ ਦਾ ਨਿਰਮਾਣ ਕੀਰਤਨ ਜਿਹੜਾ ਉਹ ਗਾਇਨ ਕਰ ਰਹੇ ਹਨ। ਇੱਥੇ ਸਤਿਗੁਰਾਂ ਦੀ ਪਾਵਨ ਹਜ਼ੂਰੀ ਅੰਦਰ ਰਾਗੀ ਸਿੰਘ ਪਾਵਨ ਗੁਰਬਾਣੀ ਦਾ ਨਿਰਵਾਣ ਕੀਰਤਨ ਗਾਇਨ ਕਰਦੇ ਹੋਏ ਹਾਜ਼ਰੀਆਂ ਭਰ ਰਹੇ ਹਨ। ਪਾਵਨ ਗੁਰਬਾਣੀ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ, ਜੋ ਭਾਈ ਗੁਰਦਾਸ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੀ ਬਾਬਤ ਆਪਣੀਆਂ ਵਾਰਾਂ ਦੇ ਵਿੱਚ ਉਸ ਦੀ ਸੋਭਾ ਵਡਿਆਈ ਜਿਹੜੀ ਆ ਉਹ ਉਚਾਰਨ ਕੀਤੀ ਹੋਈ ਆ। ਇਸ ਜਗ੍ਹਾ ਤੇ ਆਈਆਂ ਹੋਈਆਂ ਸੰਗਤਾਂ ਵਾਸਤੇ ਇੱਥੋਂ ਦੇ ਪ੍ਰਬੰਧਕਾਂ ਨੇ, ਪ੍ਰਸ਼ਾਸਨ ਨੇ, ਸਭਨਾਂ ਨੇ ਇਕੱਤਰ ਹੋ ਕਰਕੇ ਜਲ ਪਾਣੀ ਦਾ ਜਿਹੜਾ ਪ੍ਰਬੰਧ ਕੀਤਾ, ਕਿਉਂਕਿ ਇੱਥੋਂ ਆਪਾਂ ਅੱਗੇ ਤੁਰ ਜਾਣਾ ਆ ਲਾਹੌਰ ਨੂੰ ਤੇ ਸੰਗਤਾਂ ਹਾਲੇ ਦੇ ਨਾਲ ਦਰਸ਼ਨ ਕਰ ਰਹੀਆਂ ਨੇ। ਇੱਥੋਂ ਦਰਸ਼ਨ ਕਰਕੇ ਫੇਰ ਲਾਹੌਰ ਨੂੰ ਜਿਹੜੀ ਰਵਾਨਗੀ ਆ ਉਹ ਹੋ ਜਾਣੀ ਆ। ਇੱਥੇ ਚਾਹ ਦਾ ਲੰਗਰ ਚੱਲ ਰਿਹਾ, ਸੰਗਤਾਂ ਬੜੇ ਪਿਆਰ ਦੇ ਨਾਲ ਚਾਹ ਦਾ ਲੰਗਰ ਛਕ ਕੇ ਆਨੰਦ ਮਾਣ ਰਹੀਆਂ ਹਨ। ਇਹ ਸਭ ਸੰਗਤਾਂ ਹੁਣ ਸਵੇਰ ਦੀਆਂ ਬੱਸਾਂ ਦੇ ਵਿੱਚ ਬੈਠੀਆਂ ਨੇ। ਹੁਣ ਇੱਥੋਂ ਜਲ ਪਾਣੀ ਛਕ ਕੇ, ਚਾਹ ਪਾਣੀ ਪੀ ਕਰਕੇ ਫਿਰ ਅੱਗੇ ਇਸ ਤੋਂ ਏਮਨਾਬਾਦ ਤੋਂ ਲਾਹੌਰ ਨੂੰ ਰਵਾਨਗੀ ਹੋ ਜਾਣੀ ਹੈ, ਜਿੱਥੇ ਜਾ ਕਰਕੇ ਰਾਤ ਦਾ ਸੰਗਤ ਦਾ ਪੜਾਅ ਹੋਣਾ ਹੈ। ਸੋ ਸਾਰੀਆਂ ਸੰਗਤਾਂ ਬੜੇ ਪਿਆਰ ਨਾਲ, ਆਰਾਮ ਨਾਲ ਬੈਠ ਕਰਕੇ ਜਲ ਪਾਣੀ ਛਕ ਰਹੀਆਂ ਹਨ।
ਸੋ ਇਹ ਬਹੁਤ ਵੱਡੀ ਪੁਰਾਣੀ ਇੱਟ ਦੀ ਬਣੀ ਹੋਈ ਦਰਸ਼ਨੀ ਡਿਉਢੀ ਹੈ, ਗੁਰਦੁਆਰਾ ਸ੍ਰੀ ਰੋੜੀ ਸਾਹਿਬ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਪਹੁੰਚ ਗਏ ਹੋ? ਧੰਨ ਭਾਗ ਜੀਆਂ ਨੂੰ। ਆ ਰਹੀਆਂ ਬੱਸਾਂ ਸਾਰੀਆਂ ਵਾਰੀ ਵਾਰੀ, ਮਗਰਲਾ ਜਥਾ ਵੀ ਆ ਰਿਹਾ। ਚਲੋ ਭਲਾ ਹੋਇਆ, ਗੁਰੂ ਸਾਹਿਬ ਨੇ ਕਿਰਪਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।